निर्मल माला साधू संग की बैठक राजे आना गांव में हुई। बैठक में भिख के आपसी मेलजोल और डेरों के प्रबंधन पर चर्चा हुई। बैठक की अध्यक्षता महंत चमकौर सिंह लोहगढ़ वालों ने की। इस दौरान विभिन्न डेरों से आए संत महापुरुषों ने अपने विचार साझा किए।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਜੋ ਇਹ ਮੀਟਿੰਗ ਨਿਰਮਲਾ ਡੇਰਾ ਰਾਜਾ ਪੀਰ ਝਿੜੀ ਵਿਖੇ, ਪਿੰਡ ਰਾਜਿਆਣੇ ਵਿਖੇ ਹੋ ਰਹੀ ਹੈ, ਸੋ ਇਹ ਮੀਟਿੰਗ ਸਮੁੱਚੇ ਨਿਰਮਲ ਭੇਖ ਵੱਲੋਂ, ਨਿਰਮਲ ਮਾਲਵਾ ਸਾਧੂ ਸੰਘ ਵੱਲੋਂ ਇਹ ਕੀਤੀ ਗਈ ਹੈ, ਜਿਸ ਦੇ ਵਿੱਚ ਬੇਅੰਤ ਮਹਾਂਪੁਰਖ, ਸੰਤ, ਮਹੰਤ ਜਨ ਹਾਜ਼ਰ ਹੋਏ ਹਨ। ਇਸ ਮੀਟਿੰਗ ਦਾ ਮਨੋਰਥ ਕੇਵਲ ਤੇ ਕੇਵਲ ਜੋ ਆਉਣ ਵਾਲੇ ਸਮੇਂ ਵਿੱਚ ਡੇਰਿਆਂ ਸੰਬੰਧੀ ਕੋਈ ਮੁਸ਼ਕਲਾਂ ਆ ਰਹੀਆਂ ਜਾਂ ਜਾਂ ਨਿਰਮਲ ਭੇਖ ਦੇ ਮੇਲ ਮਿਲਾਪ ਸੰਬੰਧੀ, ਆਪਸੀ ਮਿਲਵਰਤਨ ਸੰਬੰਧੀ ਇਹ ਮੀਟਿੰਗ ਹੋਈ ਹੈ। ਜਿਤਨੇ ਵੀ ਮਹਾਂਪੁਰਖ ਸੰਤ ਜਨ ਆਏ ਨੇ ਸਮੁੱਚੇ ਰੂਪ ਵਿੱਚ, ਸੋ ਨਿਰਮਲ ਮਾਲਵਾ ਸਾਧੂ ਸੰਘ ਦੇ ਪ੍ਰਧਾਨ ਮਹੰਤ ਬਾਬਾ ਚਮਕੌਰ ਸਿੰਘ ਜੀ ਲੋਹਗੜ੍ਹ ਵਾਲੇ ਔਰ ਇਸ ਮੀਟਿੰਗ ਦੀ ਸਰਪ੍ਰਸਤੀ ਕਰ ਰਹੇ ਮਹੰਤ ਬਾਬਾ ਹਾਕਮ ਸਿੰਘ ਜੀ ਗੰਡਾ ਸਿੰਘ ਵਾਲਾ ਦਾਸ ਔਰ ਸਮੁੱਚੀਆਂ ਜਿੰਨੇ ਵੀ ਨਿਰਮਲ ਭੇਖ ਦੇ ਅਹੁਦੇਦਾਰਾਂ ਸਾਰਿਆਂ ਵੱਲੋਂ ਸਮੁੱਚੇ ਵੱਡੀ ਪੱਧਰ ਤੇ ਪਹੁੰਚਣ ਤੇ ਸਮੁੱਚੇ ਮਹਾਂਪੁਰਖਾਂ ਦਾ ਬਹੁਤ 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 ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਜਿਵੇਂ ਬਾਬਾ ਗੁਰੂ ਸਿੰਘ ਜੀ ਨੇ ਆਖਿਆ, ਕੋਈ ਗਲਤ ਕਾਰਜ ਕਰਦਾ, ਕੋਈ ਆਪਣਾ ਨਾਮ ਵਰਤਦਾ, ਤੇ ਆਪਾਂ ਨੂੰ ਸਖਤੀ ਦੇ ਵਿੱਚ ਉਹਦੇ ਪ੍ਰਤੀ ਫੈਸਲਾ ਲੈਣਾ ਚਾਹੀਦਾ। ਤੇ ਜੇ ਕੋਈ ਬੰਦਾ ਗਲਤੀ ਕਰਦਾ, ਉਹਦੀ ਗਲਤੀ ਸਾਹਮਣੇ ਵੀ ਆ ਜਾਂਦੀ ਹੈ, ਪਰ ਆਪਾਂ ਉਹਨੂੰ ਕਹਿਣ ਦੀ ਜ਼ਰੂਰਤ ਨਹੀਂ ਰੱਖਦੇ। ਇਹ ਵੀ ਆਪਣੇ ਵਿੱਚ ਬੜੀ ਵੱਡੀ ਘਾਟ ਹੈ। ਜੇ ਅਸੀਂ ਇਹੋ ਜਿਹੀਆਂ ਸਾਂਝਾਂ ਪੂਰੀਆਂ ਕਰਾਂਗੇ ਨਾ, ਫਿਰ ਆਪਾਂ ਇਹਨਾਂ ਮੀਟਿੰਗਾਂ ਦੇ ਵਿੱਚ, ਇਹਨਾਂ ਏਜੰਡਿਆਂ ਦੇ ਵਿੱਚ ਕੁਝ ਵੀ ਹਾਸਲ ਨਹੀਂ ਕਰਦੇ। ਜੇ ਸੱਚ ਨੂੰ ਸੱਚ ਕਹਿਣ ਦੀ ਤਾਕਤ ਨਹੀਂ, ਫੁੱਲ ਨੂੰ ਫੁੱਲ ਕਹਿਣ ਦੀ ਤਾਕਤ ਨਹੀਂ, ਕੰਡੇ ਨੂੰ ਕੰਡਾ ਕਹਿਣ ਦੀ ਤਾਕਤ ਨਹੀਂ, ਤੇ ਫਿਰ ਲਿਖਣ ਦੀ ਕੋਈ ਲੋੜ ਹੀ ਨਹੀਂ। ਜਿੰਨਾ ਕੁਝ ਮਰਜ਼ੀ ਲਿਖੀ ਜਾਈਏ, ਜੇ ਕਹਿਣੇ ਕਿਸੇ ਨੂੰ
ਪਿੱਛੇ ਨੂੰ ਆਇਓ ਥੋੜ੍ਹਾ ਥੋੜ੍ਹਾ।
ਕੀ ਦੇਣ ਜਾਂ ਨਾ ਦੇਣ ਨਾਲ ਉਹਨੂੰ ਕੋਈ ਘਾਟਾ ਨਹੀਂ ਪੈਣ ਲੱਗਾ। ਆਪਾਂ ਕੋਸ਼ਿਸ਼ ਕਰੀਏ ਜਿਹੜਾ ਯੋਗ ਪੁਰਸ਼ ਨਹੀਂ, ਉਹ ਉਸ ਪੁਰਸ਼ ਦੀ ਜਿਸ ਦਿਨ ਦਸਤਾਰਬੰਦੀ ਹੋਣੀ ਹੈ ਤੇ ਸਾਰੇ ਜਾਣੇ ਇਕੱਤਰ ਹੋ ਕੇ ਉਹਦਾ ਵਿਰੋਧ ਕਰੋ ਵੀ ਇਹ ਯੋਗ ਪੁਰਸ਼ ਨਹੀਂ। ਸੰਗਤ ਯੋਗ ਪੁਰਸ਼ ਨੂੰ ਚੁਣੇ, ਸਾਨੂੰ ਇਤਰਾਜ਼ ਨਹੀਂ ਕਿ ਸਾਡਾ ਹੀ ਬੰਦਾ ਲਿਆ ਜਾਏ, ਸਾਡਾ ਹੀ ਵਿਅਕਤੀ ਚੁਣਿਆ।
ਧਿਆਨ ਧਰ ਕੇ ਬੋਲੋ ਜੀ, ਪੰਜਾਂ ਤਖਤਾਂ, ਸਰਬੱਤ ਗੁਰਦੁਆਰਿਆਂ, ਗੁਰਧਾਮਾਂ, ਬੁੰਗਿਆਂ ਨਿਸ਼ਾਨਾਂ ਜੀ ਕਾ ਧਿਆਨ ਕਰਕੇ ਬੋਲੋ ਜੀ ਵਾਹਿਗੁਰੂ। ਵਾਹਿਗੁਰੂ ਜੀ। ਆਪ ਜੀ ਦੇ ਸਿੱਖਾਂ ਦਾ ਮਨ ਨੀਵਾ, ਮੱਤ ਉੱਚੀ, ਮਤ ਪਤ ਦਾ ਰਾਖਾ ਆਪ ਵਾਹਿਗੁਰੂ ਜੀ। ਸ਼੍ਰੀ ਨਨਕਾਣਾ ਸਾਹਿਬ ਤੋਂ ਲੈ ਕੇ ਗੁਰਦੁਆਰੇ, ਗੁਰਧਾਮਾਂ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਖੁੱਲੇ ਦਰਸ਼ਨ ਦੀਦਾਰ, ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ਿਸ਼ ਕਰੋ ਜੀ। ਇਹ ਨਿਮਾਣਿਆਂ ਦੇ ਮਾਨ, ਨਿਤਾਣਿਆਂ ਦੇ ਤਾਣ, ਜੋਟਿਆਂ ਦੀ ਓਟ, ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਦਸਾਂ ਪਾਤਸ਼ਾਹੀਆਂ ਦੀ ਜੋਤ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਆਪ ਜੀ ਦੇ ਪਾਵਨ ਪਵਿੱਤਰ ਚਰਨ ਕਮਲਾਂ ਵਿੱਚ ਅਰਦਾਸ ਬੇਨਤੀ ਜੋਦੜੀ ਹੈ। ਸੱਚੇ ਪਾਤਸ਼ਾਹ ਜੀ, ਆਪ ਜੀ ਨੇ ਬੜੀ ਮਹਾਨ ਮਹਾਨ ਕਿਰਪਾ ਕੀਤੀ। ਆਪ ਜੀ ਦੇ ਭਰੋਸਾਏ ਤਪੋ ਸਥਾਨਾਂ ਦੇ ਸੱਚੇ ਪਾਤਸ਼ਾਹ ਜੀ ਸਮੁੱਚੇ ਨਿਰਮਲਾ ਭੇਖ ਤਥਾ ਖਟ ਦਰਸ਼ਨ ਸਾਧੂ ਸਮਾਜ ਵੱਲੋਂ ਇਕੱਤਰ ਹੋ ਕਰਕੇ ਨਿਰਮਲ ਮਾਲਵਾ ਸਾਧੂ ਸੰਘ ਦੀ ਮੀਟਿੰਗ ਦੇ ਪ੍ਰੋਗਰਾਮ ਆਯੋਜਿਤ ਕੀਤੇ ਗਏ। ਆਪ ਜੀ ਨੇ ਰਹਿਮਤਾਂ ਬਖਸ਼ਿਸ਼ ਕੀਤੀਆਂ। ਸੱਚੇ ਪਾਤਸ਼ਾਹ ਜੀ, ਆਏ ਹੋਏ ਮਹਾਂਪੁਰਖਾਂ ਨੇ ਆਪੋ ਆਪਣੇ ਵਿਚਾਰ ਰੱਖੇ। ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰਨੀ, ਸਮੱਤ ਬਖਸ਼ਣੀ, ਸਮੁੱਚੇ ਡੇਰੇਦਾਰ ਮਹਾਂਪੁਰਖਾਂ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖ ਕੇ ਆਪੋ ਆਪਣੇ ਜੋ ਆਪ ਜੀ ਨੇ ਸਥਾਨਾਂ ਦੀਆਂ ਸੇਵਾਵਾਂ ਬਖਸ਼ੀਆਂ ਨੇ, ਮਹਾਰਾਜ ਸੇਵਾਵਾਂ ਕਰਨ ਦਾ ਬਲ ਉਦਮ ਬਖਸ਼ਿਸ਼ ਕਰਨਾ, ਨਿਰਮਲ ਭੇਖ ਵਿੱਚ ਏਕਤਾ ਸੁਭਾਗ ਬਖਸ਼ਿਸ਼ ਕਰਨਾ ਮਹਾਰਾਜ ਜੀਓ, ਮਿਹਰ ਕਰਨੀ। ਨਿਰਮਲ ਸੰਪਰਦਾਇ ਜੋ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀਧਰ ਪਾਤਸ਼ਾਹ ਜੀ ਆਪ ਜੀ ਦੀ ਚਲਾਈ ਸੰਪਰਦਾਇ ਹੈ, ਮਿਹਰ ਕਰਕੇ, ਦਇਆ ਕਰਕੇ ਰਹਿਮਤਾਂ ਬਖਸ਼ਿਸ਼ ਕਰਨੀਆਂ। ਇਹ ਸੰਪਰਦਾਇ ਨੂੰ ਦਿਨ ਦੁਗਣੀ ਰਾਤ ਚੌਗੁਣੀ ਚੜ੍ਹਦੀ ਕਲਾ ਵੱਲ ਲੈ ਕੇ ਜਾਣਾ ਸੱਚੇ ਪਾਤਸ਼ਾਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਸੰਤ ਬਾਬਾ ਸੋਹਣ ਸਿੰਘ ਜੀ ਖੁਸ਼ਦਿਲ, ਉਹਨਾਂ ਨੇ ਬਹੁਤ ਸੋਹਣੇ ਵਿਚਾਰ ਰੱਖੇ ਹੈ, ਪਰ ਕਦੀ ਇਹ ਜਿਹਾ ਬਾਬਾ ਜੀ ਨਿਰਮਲੇ ਮਾਲਵਾ ਸਾਧੂ ਸੰਗ ਮੁਤਾਬਕ ਨਿਰਮਲ ਭੇਖ ਮੁਤਾਬਕ ਤੱਕ ਕੋਈ ਆਇਆ ਨਹੀਂ ਸੀ ਰੁਝਾਨ ਤੇ ਕਦੇ ਕੋਈ ਗੱਲਬਾਤ ਹੋਈ ਹੋਵੇ, ਕੋਈ ਸਮਾਂ ਨਹੀਂ ਬਣਿਆ। ਦੂਜੇ ਨੰਬਰ ਦੇ ਉੱਤੇ ਇੱਕ ਮੈਂ ਤੁਹਾਨੂੰ ਹੋਰ ਨਹੀਂ, ਮੈਂ ਤੁਹਾਨੂੰ ਦੱਸਦਾ, ਜਿਹੜਾ ਮਤਾ ਪਾਉਣ ਤੇ ਨਾ ਬੈਠੇ ਜਿੱਥੇ ਆਪਾਂ ਬੈਠੇ ਆਪਾਂ ਕਹਿੰਦਾ ਮਤਾ ਬਹੁਤ ਵੱਡੀ ਪਾਵਰ ਰੱਖਦਾ ਹੈ। ਇਹ ਬਾਬਿਆਂ ਦੇ ਮਤੇ ਪਾਏ ਹੋਏ ਅੱਜ ਤੱਕ ਬੰਦਿਆਂ ਦੇ ਉਹ ਨਹੀਂ ਹੋਏ। ਤੋ ਇਸ ਕਰਕੇ ਇਹ ਵੀ ਕਾਨੂੰਨੀ ਕਾਰਵਾਈ, ਕਾਗਜ਼ੀ ਕਾਰਵਾਈ ਬਹੁਤ ਜ਼ਰੂਰੀ ਹੁੰਦੀ ਹੈ। ਔਰ ਜਿੰਨੇ ਤੁਹਾਡੇ ਸੁਝਾਅ ਨੇ, ਸਾਰੇ ਨੋਟ ਕਰ ਲਏ ਨੇ ਸਕੱਤਰ ਸਾਹਿਬ ਨੇ, ਉਹਨਾਂ ਤੇ ਪੂਰਨ ਤੌਰ ਤੇ ਪਹਿਰਾ ਦਿੱਤਾ।